ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਤਿਗੁਰਾਂ ਦਾ ਖਾਸ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਤ ਸੰਗਤ ਜੀ, ਆਪ ਜੀ ਵਡਭਾਗੇ ਹੋ, ਵੱਡਿਆ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਰੋਜ਼ਾਨਾ ਦੇ ਨਿਯਮ ਅਨੁਸਾਰ, ਰੋਜ਼ਾਨਾ ਦੇ ਨੇਮ ਅਨੁਸਾਰ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਸੁਭਾਏ ਮਨ ਹੋ ਕੇ ਬੈਠੇ ਹੋ। ਸਤਿਗੁਰਾਂ ਦੀ ਅੰਮ੍ਰਿਤ ਰੂਪ ਗੁਰਬਾਣੀ ਪੜ੍ਹ ਸੁਣ ਰਹੇ ਹੋ, ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਸੇਵਾਵਾਂ ਨਿਭਾ ਰਹੇ ਹੋ। ਸਤਸੰਗਤ ਦੇ ਮਹਾਨ ਤੀਰਥ ਤੇ ਮਹਾਨ ਸਰੋਵਰ ਤੇ ਪਹੁੰਚਣਾ ਕੀਤਾ ਹੈ। ਸਮੇਂ ਔਰ ਸਵਾਸਾਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕਰ ਰਹੇ ਹੋ। ਸੋ ਆਓ ਗੁਰੂ ਪਿਆਰ ਵਾਲਿਓ, ਪਿਛਲੇ ਰੋਜ਼ਾਂ ਤੋਂ ਲੈ ਕੇ ਚੱਲ ਰਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਲੜੀਵਾਰ ਵਿਚਾਰ, ਜੋ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਰਹਿਮਤ ਦੇ ਸਦਕਾ ਆਪਾਂ ਸਾਰਿਆਂ ਰਲ ਮਿਲ ਕੇ ਕੱਲ੍ਹ ਤੱਕ ਸਤਿਗੁਰਾਂ ਦੇ ਇਸ ਪਾਵਨ ਬੀੜ ਤੇ ਪੰਜਾਹ ਅੰਗ ਉੱਤੇ ਸੁਸ਼ੋਭਿਤ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਸ੍ਰੀ ਰਾਗ ਦੇ ਇੱਕੀਵੇਂ ਸ਼ਬਦ ਦੀਆਂ ਕੁਝ ਕੁ ਪੰਕਤੀਆਂ ਵਿਚਾਰੀਆਂ ਸਨ, ਕੁਝ ਕੁ ਪੰਕਤੀਆਂ ਵਿਚਾਰ ਅਧੀਨ ਹਨ। ਸੋ ਆਓ ਸਮੇਂ ਵਿੱਚ ਰਹਿੰਦਿਆਂ ਵਿਚਾਰ ਅਧੀਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਰਾਹੀਂ ਆਪਾਂ ਨੂੰ ਕੀ ਸਮਝਾ ਰਹੇ ਹਨ, ਇਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਬਣਾਈਏ। ਆਪ ਸਾਰੀ ਸੰਗਤ ਮਨ ਚਿਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦਾਂ ਅਵਤਾਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਤਿੰਨਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਹੋਇਆ ਇਹ ਪਾਵਨ ਸ਼ਬਦ, ਜਿਸ ਦੀਆਂ ਕੁਝ ਕੁ ਪੰਕਤੀਆਂ ਆਪਾਂ ਕੱਲ੍ਹ ਵਿਚਾਰ ਲਈਆਂ ਸਨ, ਜਿਸ ਵਿੱਚ ਪਾਤਸ਼ਾਹ ਜੀ ਨੇ ਆਪਾਂ ਸਾਰਿਆਂ ਨੂੰ, ਸਮੁੱਚੀ ਕਾਇਨਾਤ ਨੂੰ ਉਪਦੇਸ਼ ਦੇਣਾ ਕੀਤਾ। ਸ੍ਰੀ ਰਾਗ ਮਹੱਲਾ ਪੰਜਵਾਂ, ਮਿਠਾ ਕਰਿ ਕੈ ਖਾਇਆ ਕੌੜਾ ਉਪਜਿਆ ਸਾਦ। ਕਿ ਭਾਈ ਜਿਤਨੇ ਵੀ ਸਰੀਰ ਨੂੰ ਜਾਂ ਮਨ ਨੂੰ ਮਿੱਠੇ ਲੱਗਣ ਵਾਲੇ ਕਰਮ ਹਨ, ਵਿਕਾਰ ਹਨ, ਵਿਸ਼ੇ ਵਿਕਾਰ ਹਨ, ਬੇਈਮਾਨਾ ਹੈ, ਚੋਰੀ ਠੱਗੀ ਹੈ, ਅੰਤ ਨੂੰ ਉਹਦਾ ਜਿਹੜਾ ਸਵਾਦ ਹੈ ਉਹ ਕੜਤਨ ਦੇ ਵਿੱਚ ਤੈਨੂੰ ਮਿਲਣਾ। ਭਾਈ ਮੀਤ ਸੁਹਿਰਦ ਕੀਏ ਵਿਖਿਆ ਰਚਿਆ ਬਾਦ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਦੇ ਨਾਲ ਸੁਹਿਰਦ ਭਾਵ ਤੋਂ ਮੋਹ ਬਣਾਇਆ ਹੋਇਆ ਭਾਈ ਮਿੱਤਰਾਂ ਦੋਸਤਾਂ ਦੇ ਨਾਲ ਵਿਖਿਆ ਰਚਿਆ ਬਾਦ, ਇਹ ਜ਼ਹਿਰ ਦੀ ਨਿਆਈਂ ਹੈ ਤੇ ਝਗੜੇਬਾਜ਼ ਚੀਜ਼ ਹੈ, ਕਿਉਂਕਿ ਜਾਂਦੇ ਬਿਲਮ ਨਾ ਹੋਵਈ ਬਿਨ ਨਾਵੈ ਬਿਸਮਾਦ। ਇਹਨਾਂ ਰਿਸ਼ਤਿਆਂ ਨਾਤਿਆਂ ਧਨ ਪਦਾਰਥ ਦਾ ਜੋ ਬੇਈਮਾਨਾ ਕਰਕੇ ਜੁੜਿਆ ਹੈ, ਇਹਨੂੰ ਜਾਂਦਿਆਂ ਦੇਰੀ ਵੀ ਨਹੀਂ ਲੱਗਦੀ। ਜਾਂਦੇ ਬਿਲਮ ਨਾ ਹੋਵਈ ਬਿਨ ਨਾਵੈ ਬਿਸਮਾਦ, ਰੱਬ ਦੇ ਨਾਮ ਤੋਂ ਬਿਨਾਂ ਹੈਰਾਨ ਕਰ ਦੇਣ ਵਾਲੇ ਪਦਾਰਥ ਹਨ। ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਰਿਸ਼ਤੇ ਨਾਤੇ ਜਿਤਨੇ ਵੀ ਹਨ, ਇਹ ਹੈਰਾਨ ਕਰ ਦੇਣ ਵਾਲੇ ਹਨ। ਇਸ ਕਰਕੇ ਪਾਤਸ਼ਾਹ ਜੀ ਕਿਰਪਾ ਕਰਦੇ ਕਿ ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਕਿ ਹੇ ਭਾਈ ਤੂੰ ਸਤਿਗੁਰੂ ਪੂਰਿਆਂ ਗੁਰਾਂ ਦੀ ਸੇਵਾ ਵਿੱਚ ਲੱਗਣਾ ਕਰ, ਕਿਉਂਕਿ ਜੋ ਦੀਸੈ ਸੋ ਬਿਨਸਣਾ, ਮਨ ਕੀ ਮਤ ਤਿਆਗ। ਤੂੰ ਆਪਣੀ ਮੱਤ ਨਾਲ ਜੋ ਤੈਨੂੰ ਸਭ ਕੁਝ ਸਥਾਈ ਲੱਗ ਰਿਹਾ, ਸਭ ਕੁਝ ਸਦੀਵੀ ਲੱਗ ਰਿਹਾ ਨਾ, ਇਹਨੇ ਵਿਨਸ ਜਾਣਾ ਹੈ। ਇਸ ਕਰਕੇ ਗੁਰੂ ਕੀ ਸੇਵਾ ਵਿੱਚ ਲੱਗ ਤੇ ਗੁਰੂ ਕੀ ਮੱਤ ਨੂੰ ਧਾਰਨ ਕਰ। ਜੋ ਦੀਸੈ ਸੋ ਬਿਨਸਣਾ, ਜਿਹੜਾ ਦਿਸ ਰਿਹਾ ਇਹਨੇ ਵਿਨਸਣਾ ਹੈ, ਇਹਨੇ ਨਾਸ਼ ਹੋਣਾ ਹੈ। ਮਨ ਕੀ ਮਤ ਤਿਆਗ, ਇਸ ਕਰਕੇ ਤੂੰ ਜਿਹੜੀ ਮਨ ਦੀ ਮੱਤ ਹੈ, ਆਪਣੇ ਮਨ ਦੇ ਖਿਆਲ ਹਨ, ਬੁੱਧੀ ਜਿਹੜੀ ਤੇਰੀ ਆਪਣੀ ਹੈ, ਇਹਨੂੰ ਤਿਆਗਣਾ ਕਰ ਤੇ ਸਭ ਕੁਝ ਨੂੰ ਨਾਸ਼ਵੰਤ ਸਮਝ ਕੇ ਇੱਕ ਰੱਬੀ ਪ੍ਰੇਮ ਦੇ ਰੰਗ ਵਿੱਚ ਰਚ ਜਾ।
ਸਤਿਗੁਰੂ ਰਹਾਉ ਤੋਂ ਅੱਗੇ ਕਿਰਪਾ ਕਰਦੇ, ਜਿਉ ਕੁੱਕਰ ਹਲਕਾਇਆ ਧਾਵੈ ਦਹਿ ਦਿਸ ਜਾਏ। ਕਹਿੰਦੇ ਭਾਈ ਜਿਵੇਂ ਹਲਕਿਆ ਹੋਇਆ ਕੁੱਤਾ ਜਿਸ ਦੇ ਅੰਦਰ ਹਲ ਕੁੱਟਦਾ ਨਾ, ਉਹ ਦਹਾਂ ਦਿਸ਼ਾਵਾਂ ਵੱਲ ਦੌੜਦਾ। ਇਸੇ ਪ੍ਰਕਾਰ ਜਿਸ ਮਨੁੱਖ ਦੇ ਅੰਦਰ ਲੋਭ ਦਾ ਕੁੱਤਾ ਭੌਂਕਦਾ, ਉਹ ਚਾਰੇ ਪਾਸੇ ਦੌੜਦਾ, ਦਹੀਂ ਦਿਸ਼ਾਵਾਂ ਦੌੜਦਾ। ਲੋਭੀ ਜੰਤ ਨ ਜਾਣਈ ਭਖ ਅਭਖ ਸਭ ਖਾਈ। ਜਿਵੇਂ ਹਲਕਿਆ ਕੁੱਤਾ ਆਪਣਾ ਪਰਾਇਆ ਬਗਾਨਾ ਨਹੀਂ ਨਾ ਤੱਕਦਾ, ਉਹਨੇ ਸਭ ਨੂੰ ਖਾਈ ਜਾਣਾ ਹੁੰਦਾ। ਸੋ ਇਸੇ ਪ੍ਰਕਾਰ ਜਿਹੜਾ ਲੋਭੀ ਮਨੁੱਖ ਹੈ, ਜਿਹੜਾ ਲੋਭ ਦੇ ਵਿੱਚ ਗ੍ਰਸਤ ਹੈ, ਜਿਹੜਾ ਲੋਭ ਦੇ ਵਿੱਚ ਵਿਆਪਿਆ ਹੋਇਆ ਹੈ, ਲੋਭੀ ਜੰਤ ਨ ਜਾਣਈ ਭਖ ਅਭਖ ਸਭ ਖਾਏ। ਕਹਿੰਦੇ ਉਹ ਖਾਣ ਵਾਲੀਆਂ ਚੀਜ਼ਾਂ ਤੇ ਨਾ ਖਾਣ ਵਾਲੀਆਂ ਚੀਜ਼ਾਂ ਵੀ ਹੜੱਪੀ ਜਾ ਰਿਹਾ, ਕਿਉਂਕਿ ਅੰਦਰ ਇੱਕ ਲੋਭ ਦੀ ਚਿਣਗ ਹੈ, ਇੱਕ ਲੋਭ ਦਾ ਵਿਕਾਰ ਹੈ, ਲੋਭ ਉਤਪੰਨ ਹੋਇਆ ਹੈ। ਲੋਭੀ ਜੰਤ ਨ ਜਾਣਈ ਭਖ ਅਭਖ ਸਭ ਖਾਏ, ਕਾਮ ਕ੍ਰੋਧ ਮਦ ਵਿਆਪਿਆ ਫਿਰ ਫਿਰ ਜੋਨੀ ਪਾਏ। ਕਾਮ ਵਾਸ਼ਨਾ ਦੇ ਅਧੀਨ ਤੇ ਕ੍ਰੋਧ ਦੇ ਅਧੀਨ ਨਸ਼ੇ ਦੇ ਵਿੱਚੋਂ ਵਿਆਪਤ ਹੈ, ਲਿਪਤ ਹੈ, ਤੇ ਜਿਹਦੇ ਕਰਕੇ ਦੁਬਾਰਾ ਦੁਬਾਰਾ ਉਹ ਜੰਮਦਾ ਏ, ਫਿਰ ਮਰਦਾ ਏ, ਫਿਰ ਜੰਮਦਾ ਏ, ਫਿਰ ਫਿਰ ਜੋਨੀ ਪਾਏ। ਇਹ ਆਉਣ ਜਾਣ ਦਾ ਚੱਕਰ ਜਿਸ ਵਾਸ਼ਨਾ ਦੇ ਕਰਕੇ ਬਣਿਆ ਪਿਆ। ਸੋ ਇੱਥੋਂ ਕੁ ਤੱਕ ਆਪਾਂ ਇਹ ਪੰਕਤੀਆਂ ਵਿਚਾਰ ਲਈਆਂ ਸਨ। ਪਾਤਸ਼ਾਹ ਜੀ ਅੱਗੇ ਕਿਰਪਾ ਕਰਦੇ, ਮਾਇਆ ਜਾਲ ਪਸਾਰਿਆ ਭੀਤਰ ਚੋਗ ਬਣਾਏ। ਕਹਿੰਦੇ ਭਾਈ ਜਿਹੜੀ ਮਾਇਆ ਹੈ ਨਾ, ਮਾਇਆ ਬੜਿਆਂ ਰੂਪਾਂ ਦੇ ਵਿੱਚ ਹੈ। ਬਹੁਤ ਵਾਰ ਆਪਾਂ ਜ਼ਿਕਰ ਕੀਤਾ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਹਨ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਵੋ ਦੂਜਾ ਲਾਇਆ। ਜਿਹੜੀ ਚੀਜ਼ ਮਨੁੱਖ ਦੇ ਅੰਦਰ ਦੁਬਿਧਾ ਭਾਵ ਪੈਦਾ ਕਰ ਦੇਵੇ, ਜਿਹੜੀ ਚੀਜ਼ ਮਨੁੱਖ ਦੇ ਅੰਦਰ ਦਵੈਤ ਪੈਦਾ ਕਰ ਦੇਵੇ, ਉਹ ਭਾਵੇਂ ਪਦਾਰਥ ਦੇ ਰੂਪ ਦੇ ਵਿੱਚ ਹੋਵੇ, ਧੀਆਂ ਪੁੱਤਰਾਂ ਦੇ ਰੂਪ ਦੇ ਵਿੱਚ ਹੋਵੇ, ਪੈਸਿਆਂ ਦੇ ਰੂਪ ਦੇ ਵਿੱਚ ਹੋਵੇ, ਕਾਰਾਂ ਕੋਠੀਆਂ ਦੇ ਰੂਪ ਦੇ ਵਿੱਚ ਹੋਵੇ, ਜਿਹੜੀ ਚੀਜ਼ ਤੁਹਾਡੇ ਤੇ ਰੱਬ ਦੇ ਵਿਚਕਾਰ ਵੈਕਿਊਮ ਪੈਦਾ ਕਰ ਦੇਵੇ, ਸਪੇਸ ਪੈਦਾ ਕਰ ਦੇਵੇ, ਦੂਰੀ ਬਣਾ ਦੇਵੇ, ਉਹ ਹਰ ਇੱਕ ਚੀਜ਼ ਮਾਇਆ ਹੈ।
ਤੇ ਪਾਤਸ਼ਾਹ ਕਹਿ ਰਹੇ ਆ, ਮਾਇਆ ਜਾਲ ਪਸਾਰਿਆ। ਕਹਿੰਦੇ ਭਾਈ ਜਿਹੜੀ ਮਾਇਆ ਹੈ ਨਾ, ਇਹਨੇ ਜਾਲ ਪਸਾਰਿਆ ਹੋਇਆ ਹੈ ਆਪਣਾ, ਜਾਲ ਮਨੁੱਖ ਦੇ ਇਰਦ ਗਿਰਦ ਫੈਲਾਇਆ ਹੋਇਆ ਤੇ ਭੀਤਰ ਚੋਗ ਬਣਾਏ। ਭੀਤਰ ਦਾ ਭਾਵ ਹੁੰਦਾ ਵਿੱਚ, ਵਿੱਚ ਇਹਨੇ ਪਦਾਰਥ ਰੂਪੀ ਮੋਹ ਰੂਪੀ ਬੜੇ ਤਰ੍ਹਾਂ ਦਾ ਚੋਗਾ ਜਿਹੜਾ ਜਾਲ ਦੇ ਅੰਦਰ ਪਾਇਆ ਹੋਇਆ। ਜਿਵੇਂ ਜਾਲ ਦੇ ਵਿੱਚ ਸ਼ਿਕਾਰੀ ਜਿਹੜਾ ਹੈ ਨਾ, ਜਦੋਂ ਕੋਈ ਪੰਛੀ ਨੂੰ ਫੜਦਾ ਹੈ, ਕਿਸੇ ਜਾਨਵਰ ਨੂੰ ਫੜਦਾ ਹੈ ਨਾ, ਉਹ ਇੱਕ ਵਾਰ ਤੇ ਦੇਖੋ ਚੋਗੇ ਤੇ ਹੀ ਆਉਂਦਾ, ਇੱਕ ਵਾਰ ਤੇ ਉਹਨੂੰ ਚੋਗੇ ਹੀ ਪਾਉਣਾ ਪੈਂਦਾ, ਕੋਲੋਂ ਪਾਉਣਾ ਪੈਂਦਾ ਸ਼ਿਕਾਰੀ ਨੂੰ, ਫੇਰ ਕਿਤੇ ਜਾ ਕੇ ਉਹ ਜਾਨਵਰ ਜਾਂ ਕੋਈ ਪੰਛੀ ਉਹਦੇ ਹੱਥ ਵਿੱਚ ਆਉਂਦਾ। ਜਦੋਂ ਉਹਦੇ ਹੱਥ ਵਿੱਚ ਆ ਜਾਂਦਾ ਤੇ ਫਿਰ ਉਹਦੀ ਮਰਜ਼ੀ ਤੇ ਡਿਪੈਂਡ ਕਰਦਾ, ਫਿਰ ਜਿਵੇਂ ਉਹਨੂੰ ਚਾਹੁੰਦਾ ਉਵੇਂ ਉਹ। ਜਿਹੜੇ ਜੰਗਲਾਂ ਦੇ ਸ਼ੇਰ ਹੁੰਦੇ ਤੇ ਇਹ ਵੀ ਆਪਾਂ ਨੂੰ ਸਰਕਸਾਂ ਵਾਲੇ ਸ਼ੇਰ ਬਣ ਜਾਂਦੇ ਆ, ਕਿਉਂਕਿ ਕਿਸੇ ਦੀ ਕਠਪੁਤਲੀ ਬਣ ਚੁੱਕੇ, ਇਹਦੇ ਗਲ ਵਿੱਚ ਰੱਸੀ ਜਿਹੜੀ ਆ, ਉਹਦਾ ਮਾਲਕ ਕੋਈ ਹੋਰ ਆ, ਹੁਣ ਆਜ਼ਾਦ ਨਹੀਂ ਹੈਗਾ। ਪਾਤਸ਼ਾਹ ਜੀ ਦਾ ਇੱਕ ਬਚਨ, ਧੰਨ ਭਗਤ ਕਬੀਰ ਜੀ ਦਾ ਬਚਨ ਆਉਂਦਾ ਗੌੜੀ ਰਾਗ ਦੇ ਵਿੱਚ, ਕਾਲ ਭੂਤ ਕੀ ਹਸਤਨੀ ਮਨ ਬਉਰਾ ਰੇ, ਕਿ ਜਦੋਂ ਸ਼ਿਕਾਰੀ ਸ਼ਿਕਾਰ ਨੂੰ ਫੜਦਾ ਹੈ, ਇੱਕ ਵਾਰ ਤੇ ਬੜੇ ਜਾਲ ਲਾ ਕੇ, ਬੜੇ ਤਰੀਕੇ ਲਾ ਕੇ ਫੜਦਾ। ਜਿਵੇਂ ਜਿਹੜੀ ਹਸਤਨੀ ਹੈ ਨਾ, ਉਹਨੂੰ ਜਦੋਂ ਹਾਥੀ ਨੂੰ ਜਦੋਂ ਫੜਿਆ ਜਾਂਦਾ ਤੇ ਜੰਗਲ ਦੇ ਵਿੱਚ ਡੂੰਘਾ ਟੋਇਆ ਪੁੱਟ ਕੇ ਉਹਦੇ ਉੱਤੇ ਕਾਗਜ਼ ਦੀ ਛੱਤ ਪਾ ਕੇ ਉਹ ਛੱਤ ਦੇ ਉੱਤੇ ਇੱਕ ਕਾਗਜ਼ ਦੀ ਜਿਹੜੀ ਹਸਤਨੀ ਬਣਾ ਕੇ ਖੜਾ ਦਿੱਤੀ ਜਾਂਦੀ, ਤੇ ਜਿਹੜਾ ਹਾਥੀ ਹੈ ਇਹ ਕਾਮ ਵਾਸ਼ਨਾ ਵਿੱਚ ਗ੍ਰਸਤ ਹੋਣੇ ਕਰਕੇ ਉਹ ਟੋਏ 'ਚ ਜਾ ਡਿੱਗਦਾ। ਕਾਲ ਭੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚੋ ਜਗਦੀਸ਼ ਕਾਮ ਸੁਆਏ, ਗਜ ਵਸ ਪਰੇ ਮਨ ਬਉਰਾ ਰੇ, ਅੰਕਸ਼ ਹਇਓ ਸੀਸ। ਫਿਰ ਹੁੰਦਾ ਕੀ, ਜਦੋਂ ਸ਼ਿਕਾਰੀ ਹਾਥੀ ਨੂੰ ਫੜ ਲੈਂਦਾ ਨਾ, ਫਿਰ ਇਹਦੇ ਅੰਕਸ਼ ਜਿਹੜਾ ਸਿਰ ਦੇ ਉੱਤੇ ਕੁੰਡਾ ਰੱਖ ਦਿੰਦਾ ਆਪਣਾ, ਫਿਰ ਹਾਥੀ ਆਪਣੀ ਮਰਜ਼ੀ ਨਾਲ ਨਹੀਂ ਟਹਿਲ ਸਕਦਾ ਹੈਗਾ, ਆਜ਼ਾਦੀ ਨਾਲ ਨਹੀਂ ਜੰਗਲ 'ਚ ਘੁੰਮ ਸਕਦਾ। ਫਿਰ ਜਿੱਧਰ ਮਹਾਵਤ ਦੀ ਮਰਜ਼ੀ ਹੈ ਨਾ, ਉਹ ਕੁੰਡਾ ਡੰਡਾ ਜਿੱਧਰ ਨੂੰ ਮਾਰੇ ਤਾਂ ਉੱਧਰੋਂ ਤੁਰਨਾ ਹੀ ਪੈਂਦਾ, ਕਿ ਉਹ ਕਿਸੇ ਦੀ ਗੁਲਾਮੀ ਵਿੱਚ ਚਲਿਆ ਗਿਆ। ਕਾਹਦੇ ਕਰਕੇ? ਤ੍ਰਿਸ਼ਨਾ ਦੇ ਕਰਕੇ, ਵਿਕਾਰਾਂ ਦੇ ਕਰਕੇ। ਭਗਤ ਕਬੀਰ ਜੀ ਅਗਲੀ ਉਦਾਹਰਨ ਦਿੰਦੇ, ਕਾਲ ਭੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚੋ ਜਗਦੀਸ਼ ਕਾਮ ਸਵਾਏ, ਗਜ ਵਸ ਪਰੇ ਮਨ ਬਉਰਾ ਰੇ, ਅੰਕਸ਼ ਹਇਓ ਸੀਸ, ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹੱਥ ਪਸਾਰੇ। ਕਹਿੰਦੇ ਬਾਂਦਰ ਨੂੰ ਫੜਨ ਵਾਸਤੇ ਉਹ ਮਦਾਰੀ ਨੇ ਕੀ ਕੀਤਾ, ਛੋਟੇ ਮੂੰਹ ਵਾਲਾ ਕੁੱਜਾ ਲਿਆ, ਉਹਦੇ ਵਿੱਚ ਦਾਣੇ ਪਾ ਦਿੱਤੇ, ਖੇਲਾਂ ਪਾ ਦਿੱਤੀਆਂ ਤੇ ਉਹਦੇ ਸਾਹਮਣੇ ਰੱਖ ਦਿੱਤਾ ਬਾਂਦਰ ਦੇ। ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਬਾਂਦਰ ਨੇ ਸੋਚਿਆ ਵੀ ਚਲੋ ਉਹਦੇ ਵਿੱਚੋਂ ਕੱਢ ਹੀ ਲਈਏ ਆਪਾਂ, ਛੋਲੇ ਕੱਢ ਲਈਏ, ਬਿੱਲਾਂ ਕੱਢ ਲਈਏ। ਉਹਨੇ ਆਪਣਾ ਹੱਥ ਜਿਹੜਾ ਸੀਗਾ ਉਹ ਭੀੜੇ ਮੂੰਹ ਵਾਲੇ ਕੁੱਜੇ ਵਿੱਚ ਪਾਇਆ। ਹੁਣ ਕੁੱਜੇ ਵਿੱਚ ਹੱਥ ਪੈ ਤੇ ਗਿਆ, ਪਰ ਜਦੋਂ ਮੁੱਠੀ ਭਰੀ ਛੋਲਿਆਂ ਦੀ ਤੇ ਮੁੱਠੀ ਬਾਹਰ ਨਾ ਨਿਕਲੇ, ਛੱਡਣ ਨੂੰ ਉਹਦਾ ਮਨ ਨਾ ਕਰੇ। ਛੱਡੇ ਉਹ ਤ੍ਰਿਸ਼ਨਾ ਜਿਹੜੀ ਸੀਗੀ ਛੱਡਣ ਨੂੰ ਉਹ ਕਵੇ ਨਾ ਤੇ ਬਾਂਹ ਬਾਹਰ ਨਿਕਲੇ ਨਾ, ਇੰਨੇ ਨੂੰ ਮਦਾਰੀ ਆ ਗਿਆ। ਉਹਨੇ ਬਾਂਦਰ ਦੇ ਗਲ ਵਿੱਚ ਸੰਗਲੀ ਪਾਈ ਤੇ ਆਪਣਾ ਗੁਲਾਮ ਬਣਾ ਲਿਆ। ਤ੍ਰਿਸ਼ਨਾ ਕਰਕੇ ਉਹ ਗੁਲਾਮ ਬਣ ਗਿਆ। ਹਾਲਤ ਕੀ ਹੋਈ, ਜਿਹੜਾ ਬਾਂਦਰ ਟਪੂਸੀਆਂ ਮਾਰਦਾ ਸੀ ਕਦੇ ਇਰਦ ਗਿਰਦ, ਕਦੇ ਜੰਗਲਾਂ ਵਿੱਚ, ਕਦੇ ਦਰਖਤ ਤੇ, ਕਦੇ ਕਿਤੇ ਕਦੇ ਕਿਤੇ ਆਪਣੀ ਆਜ਼ਾਦੀ ਨਾਲ ਟੱਪਦਾ ਸੀ, ਉਹਦਾ ਹਾਲ ਇਹ ਹੋ ਗਿਆ ਤ੍ਰਿਸ਼ਨਾ ਵਿੱਚ ਫਸੇ ਹੋਣ ਕਰਕੇ, ਮਰਕਟ ਮੁਸ਼ਟੀ ਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ ਛੁੱਟਣ ਕੋ ਸਹਸਾ ਪਰਿਆ ਮਨ ਬਉਰਾ ਰੇ, ਨਾਚੋ ਘਰ ਘਰ ਬਾਹਰ। ਉਹਦਾ ਅੰਜਾਮ ਇਹ ਹੋਇਆ ਕਿ ਉਹਨੂੰ ਘਰ ਘਰ ਹਰ ਇੱਕ ਬੂਹੇ ਅੱਗੇ ਜਾ ਕੇ ਮਦਾਰੀ ਵਾਸਤੇ ਨੱਚਣਾ ਪਿਆ। ਆਪਾਂ ਵੇਖਦੇ ਨਾ, ਚਲੋ ਹੁਣ ਤੇ ਆਪਾਂ ਨੂੰ ਪਤਾ ਵੀ ਘੱਟ ਆਉਂਦੇ, ਪਹਿਲਾਂ ਇਹ ਖੇਡਾ ਕੌਣ ਆਉਂਦੇ ਆ ਬਾਂਦਰ ਦਾ, ਬਾਂਦਰੀ ਦਾ, ਉਹ ਇੱਦਾਂ ਹੀ ਫੜੇ ਜਾਂਦੇ ਸੀ ਵਿਚਾਰੇ। ਜਿਹੜਾ ਬਾਂਦਰ ਆਜ਼ਾਦ ਮੰਨਿਆ, ਬੜਾ ਚਲਾਕ ਜਾਨਵਰ ਜਿਹਨੂੰ ਮੰਨਿਆ ਜਾਂਦਾ ਨਾ, ਬੜਾ ਸਮਝ ਵਾਲਾ ਤੇ ਚਲਾਕ ਜਾਨਵਰ ਆ। ਇਹ ਵੀ ਆਪਣੀ ਖਵਾਹਿਸ਼ਾਂ ਕਰਕੇ, ਆਪਣੀ ਤ੍ਰਿਸ਼ਨਾ ਕਰਕੇ, ਆਪਣੇ ਵਿਕਾਰਾਂ ਕਰਕੇ, ਲੋਭ ਦੀ ਬਿਰਤੀ ਹੋਣੇ ਕਰਕੇ ਇਹਨੂੰ ਵੀ ਘਰ ਘਰ ਨੱਚਣਾ ਪੈਂਦਾ। ਤੇ ਪਾਤਸ਼ਾਹ ਜੀ ਕਹਿ ਰਹੇ ਆ ਵੀ ਸ਼ਿਕਾਰ ਦਾ ਕੰਮ ਹੈ ਜਾਲ ਲਾ ਕੇ ਉਹਦੇ ਵਿੱਚ ਚੋਗਾ ਪਾਉਣਾ, ਤੇ ਸਤਰਕ ਜਿਹੜਾ ਪੰਛੀ ਹੈ ਉਹ ਜਾਲ ਵਿੱਚ ਨਹੀਂ ਫਸਦਾ, ਜਿਹਨੂੰ ਵਿਵੇਕ ਪੁੱਤ। ਇਸੇ ਪ੍ਰਕਾਰ ਮਾਇਆ ਨੇ ਆਪਣਾ ਜਾਲ ਪਸਾਰਿਆ ਹੋਇਆ, ਮਾਇਆ ਜਾਲ ਪਸਾਰਿਆ ਭੀਤਰ ਚੋਗ ਬਣਾਏ, ਵਿੱਚ ਉਹਦੇ ਮੋਹ ਦਾ ਵਿਕਾਰ, ਪਦਾਰਥਾਂ ਦਾ ਵਿਕਾਰਾਂ ਦਾ ਚੋਗਾ ਪਾਇਆ ਪਿਆ, ਤੇ ਗੁਰੂ ਦੀ ਮੱਤ ਤੋਂ ਹੀਣਾ ਮਨੁੱਖ ਉਹਦੇ ਵਿੱਚ ਫਸ ਜਾਂਦਾ। ਬਹੁਤ ਮਨੁੱਖਤਾ ਫਸੀ ਪਈ ਆ ਇਹਨਾਂ ਵਿਕਾਰਾਂ ਕਰਕੇ ਮਾਇਆ ਦੇ ਜਾਲ ਵਿੱਚ। ਉਹ ਆਪਣੇ ਆਪ ਨੂੰ ਮੰਨੀ ਜਾਂਦੇ ਸੋ ਕਾਲਡ ਕਿ ਅਸੀਂ ਆਜ਼ਾਦ ਹਾਂ। ਮਾਨਸਿਕਤਾ ਇੰਨੀ ਗੁਲਾਮ ਹੋ ਚੁੱਕੀ ਆ ਕਿ ਉਹਨਾਂ ਨੂੰ ਹਜੇ ਇਹੀ ਸਮਝ ਨਹੀਂ ਆ ਰਹੀ ਵੀ ਆਜ਼ਾਦੀ ਜਾਂ ਗੁਲਾਮੀ ਦੇ ਅਰਥ ਕੀ ਹੁੰਦੇ। ਉਹ ਆਪਾਂ ਸਾਰੇ ਉਹਦੇ ਵਿੱਚ ਕਨਵਰਟ ਹੋ ਕੇ ਬਿਲਕੁਲ ਬਦਲ ਕੇ ਉਸ ਮਾਇਆ ਦੇ ਜਾਲ 'ਚ ਫਸ ਕੇ ਨਾ ਆਪਣੀ ਲੋਭ ਦੀ ਬਿਰਤੀ ਕਰਕੇ, ਵਿਕਾਰਾਂ ਕਰਕੇ, ਬੇਈਮਾਨੀ ਕਰਕੇ, ਈਰਖਾ ਕਰਕੇ ਸਭ ਕੁਝ ਫਸ ਰਹੇ ਹਾਂ। ਤੇ ਫਿਰ ਆਪਣੇ ਆਪ ਹੀ ਸਾਡੇ ਵਰਗਾ ਗਿਆਨੀ ਤੇ ਕੋਈ ਨਹੀਂ, ਕਿਉਂਕਿ ਗਿਆਨ ਸਾਨੂੰ ਜਿਹੜਾ ਆਇਆ ਸਿਰਫ ਇੰਨਾ ਹੀ ਆਇਆ ਵੀ ਭਾਈ ਇਹ ਮਾੜੇ ਆ, ਇਹਨਾਂ ਤੋਂ ਬਚਣਾ ਚਾਹੀਦਾ, ਪਰ ਬਚਣ ਦੀ ਕੋਸ਼ਿਸ਼ ਤੇ ਹਜੇ ਕੋਈ ਨਹੀਂ ਨਾ। ਉਹ ਮੈਨੂੰ ਇੱਕ ਪ੍ਰਮਾਣ ਚੇਤੇ ਆ ਗਿਆ, ਜਿਵੇਂ ਨਾ ਤੋਤਿਆਂ ਨੂੰ ਕਿਸੇ ਨੇ ਪੜ੍ਹਾ ਦਿੱਤਾ। ਵੱਡਾ ਜਿਹੜਾ ਗਿਆਨੀ ਤੋਤਾ ਸੀ ਉਹਨਾਂ ਦਾ, ਜਿਉਂ ਕਹ ਲਓ ਵੀ ਸਾਡੇ ਵਰਗਾ ਕਹ ਲਓ, ਗਿਆਨੀ ਜਿਹੜਾ ਤੋਤਾ ਸੀ, ਮਹਾਵਤ ਜਿਹੜਾ ਆਗੂ ਸੀ ਤੋਤਿਆਂ ਦਾ, ਉਹਨੇ ਜਿਤਨੇ ਵੀ ਆਪਣੇ ਜਥੇਬੰਦੀ ਦੇ ਤੋਤੇ ਸਨ ਨਾ, ਜਿੰਨੇ ਉਹਦੀ ਡਾਰ ਸੀਗੀ ਸਾਰੀ, ਸਾਰੇ ਤੋਤਿਆਂ ਨੂੰ ਪੜ੍ਹਾ ਦਿੱਤਾ, ਉਹਨਾਂ ਨੂੰ ਕਹਾਵਤ ਪੜ੍ਹਾ ਦਿੱਤੀ। ਉਹ ਸਾਰੇ ਤੋਤਿਆਂ ਨੂੰ ਕਹਿੰਦਾ ਵੀ ਮੇਰੇ ਮਗਰ ਮਗਰ ਬੋਲੀ ਚੱਲਿਓ ਵੀ ਸ਼ਿਕਾਰੀ ਆਏਗਾ, ਜਾਲ ਵਸਾਏਗਾ, ਚੋਗਾ ਪਾਏਗਾ, ਆਪਾਂ ਫਸਣਾ ਨਹੀਂ। ਹੁਣ ਇਹ ਪੜ੍ਹੀ ਤੇ ਆਪਾਂ ਵੀ ਜਾ ਹੀ ਰਹੇ ਹਾਂ ਨਾ ਵੀ ਲੋਭ ਮਾੜਾ, ਕ੍ਰੋਧ ਮਾੜਾ, ਵਿਕਾਰ ਮਾੜੇ ਆ, ਬੇਈਮਾਨਾ ਮਾੜਾ, ਸਾਰਾ ਕੁਝ ਪੜ੍ਹੀ ਜਾ ਰਹੇ ਆ ਤੋਤਿਆਂ ਵਾਂਗੂ। ਉਹ ਤੋਤੇ ਜਿਉਂ ਲੱਗੇ ਉਹਦੇ ਮਗਰ ਬੋਲਣ ਵੀ ਸ਼ਿਕਾਰੀ ਆਏਗਾ, ਜਾਲ ਵਸਾਏਗਾ, ਚੋਗਾ ਪਾਏਗਾ, ਆਪਾਂ ਫਸਣਾ ਨਹੀਂ। ਹੁਣ ਪੜ੍ਹੀ ਜਾਏ ਸੀ ਨਾ ਵਿਚਾਰੇ, ਉਹਨਾਂ ਨੂੰ ਸਮਝਦੀ ਨਹੀਂ ਸੀ ਬਚਣਾ ਕਿਵੇਂ ਆ। ਅੱਗੇ ਤੇ ਲੰਘੇ ਨਹੀਂ ਸੀ ਆਪਣੇ ਵਾਂਗੂ, ਜਿਵੇਂ ਆਪਾਂ ਪੜ੍ਹੀ ਜਾ ਰਹੇ ਹਾਂ ਹਜ਼ਾਰਾਂ ਸਾਲਾਂ ਤੋਂ ਵੀ ਪੜ੍ਹੀ ਜਾਈ ਰਹੇ ਸੀ ਵੀ ਲੋਭ ਮਾੜਾ ਹੁੰਦਾ, ਪਾਪ ਮਾੜਾ ਹੁੰਦਾ, ਬੇਈਮਾਨਾ ਮਾੜਾ ਹੁੰਦਾ। ਅਸੀਂ ਪੜ੍ਹਾਈ ਜਾਂਦੇ ਹਾਂ, ਆਪਾਂ ਪੜ੍ਹੀ ਜਾਂਦੇ ਹਾਂ, ਨਾਲੇ ਫਸੀ ਜਾਂਦੇ ਹਾਂ। ਉਹ ਇਤਨੇ ਨੂੰ ਪੜ੍ਹਦਿਆਂ ਪੜ੍ਹਦਿਆਂ ਕਹਿੰਦੇ ਸ਼ਿਕਾਰੀ ਆ ਗਿਆ। ਹੁਣ ਸ਼ਿਕਾਰੀ ਨੇ ਤੇ ਆਪਣਾ ਕੰਮ ਕਰਨਾ ਹੀ ਸੀ। ਸ਼ਿਕਾਰੀ ਨੇ ਚੋਗਾ ਪਾਇਆ, ਜਾਲ ਲਾਇਆ ਤੇ ਚੋਗਾ ਪਾਇਆ। ਸਭ ਤੋਂ ਪਹਿਲਾਂ ਜਿਹੜਾ ਗਿਆਨੀ ਤੋਤਾ ਉੱਡਿਆ, ਨਾਲੇ ਪੜ੍ਹਦਾ ਜਾਵੇ, ਕਹਿੰਦਾ ਮੇਰੇ ਮਗਰ ਮਗਰ ਆਓ, ਬੋਲੀ ਚੱਲੋ ਵੀ ਜਾਲ ਵਿਛਾਏਗਾ, ਸ਼ਿਕਾਰੀ ਆਏਗਾ, ਚੋਗਾ ਪਾਏਗਾ, ਆਪਾਂ ਫਸਣਾ ਨਹੀਂ। ਇਹ ਬੋਲੀ ਵੀ ਗਏ ਤੇ ਜਾ ਕੇ ਜਾਲ 'ਚ ਬੈਠ ਗਏ, ਜਾ ਕੇ ਚੋਗਾ ਚੁਗਣ ਲੱਗੇ। ਸ਼ਿਕਾਰੀ ਨੇ ਜਾਲ ਬੰਦ ਕਰ ਲਿਆ, ਫਸ ਗਏ ਸਾਰੇ ਵਿਚਾਰੇ। ਇਹ ਹਾਲ ਆਪਣਾ ਵੀ ਹੈਗਾ। ਆਪਾਂ ਅਨੰਤ ਸਾਲਾਂ ਤੋਂ ਪੜ੍ਹ ਹੀ ਰਹੇ ਹਾਂ ਵੀ ਕ੍ਰੋਧ ਮਾੜਾ ਹੁੰਦਾ, ਈਰਖਾ ਮਾੜੀ ਹੁੰਦੀ ਆ, ਬੇਈਮਾਨਾ ਮਾੜਾ ਹੁੰਦਾ, ਪਰ ਉਹਦੇ ਵਿੱਚ ਗੁਲਾਮ ਵੀ ਹੋਏ ਪਏ ਆ। ਪਾਤਸ਼ਾਹ ਜੀ ਕਹਿ ਰਹੇ ਆ, ਮਾਇਆ ਜਾਲ ਪਸਾਰਿਆ, ਭੀਤਰ ਚੋਗ ਬਣਾਏ। ਕਹਿੰਦੇ ਭਾਈ ਮਾਇਆ ਨੇ ਆਪਣਾ ਜਾਲ ਵਿਛਾਇਆ ਹੋਇਆ ਤੇ ਇਹਦੇ ਵਿੱਚ ਪਾ ਰੱਖਿਆ ਚੋਗਾ। ਇਹ ਤ੍ਰਿਸ਼ਨਾ ਪੰਖੀ ਫਾਸਿਆ, ਨਿਕਸ ਨਾ ਪਾਏ ਮਾਏ। ਜਿਵੇਂ ਤੋਤੇ ਵਿਚਾਰੇ, ਉਹਨਾਂ ਨੂੰ ਹੁਣ ਕੀ ਪਤਾ ਵੀ ਇਕੱਲਾ ਪੜ੍ਹੇ ਨਹੀਂ ਨਹੀਂ ਹੁੰਦਾ ਭਾਈ, ਤੇ ਅਮਲ ਵੀ ਕਰਨਾ ਹੁੰਦਾ। ਉਹਨਾਂ ਨੂੰ ਪਤਾ ਨਹੀਂ ਸੀ ਨਾ, ਉਹਨਾਂ ਤੇ ਵੀ ਚਲੋ ਗਿਆਨੀ ਤੋਤਾ ਪੜ੍ਹਾਈ ਜਾਂਦਾ, ਆਪਾਂ ਮਗਰ ਬੋਲੀ ਜਾਂਦੇ ਹਾਂ, ਚੋਗਾ ਤੇ ਖਾਣਾ ਹੀ ਆ। ਜਿਵੇਂ ਆਪਾਂ ਰੋਜ਼ ਅਨੰਤ ਸਾਲਾਂ ਤੋਂ ਕਥਾਵਾਂ ਹੋ ਹੀ ਰਹੀਆਂ ਨੇ ਇਸ ਪ੍ਰਕਾਰ ਵੀ ਭਾਈ ਵਿਕਾਰ ਮਾੜੇ ਹੁੰਦੇ ਆ, ਕੰਮ ਮਾੜੇ ਹੁੰਦੇ, ਆਪਾਂ ਵੀ ਉੱਦਾਂ ਦੀ ਸਮਝ ਰੱਖਿਆ ਵੀ ਜੀ ਠੀਕ ਹੈ ਵੀ ਕਥਾ 'ਚ ਤੇ ਭਾਈ ਆਹੀ ਕੁਛ ਕਹਿਣਾ ਹੁੰਦਾ, ਆਪਾਂ ਛੱਡਣਾ ਥੋੜ੍ਹੀ ਨਾ। ਉਹ ਜਿਵੇਂ ਤੋਤੇ ਵਿਚਾਰੇ ਨੂੰ ਭੁੱਖ ਤੇ ਤ੍ਰਿਸ਼ਨਾ ਦੇ ਅੰਦਰ ਉਹਨਾਂ ਦੇ ਹੈਗੀ ਸੀਗੀ ਚੋਗਾ ਚੁਗਣ ਦੀ, ਜਦੋਂ ਹੀ ਉਹਨੇ ਚੋਗਾ ਪਾਇਆ ਤੇ ਤ੍ਰਿਸ਼ਨਾ ਜਾਗੀ ਤੇ ਜਾ ਕੇ ਚੋਗ ਚੁਗਣ ਲੱਗ ਗਏ। ਪਾਤਸ਼ਾਹ ਜੀ ਕਹਿੰਦੇ ਵੀ ਮਾਇਆ ਨੇ ਜਿਹੜਾ ਜਾਲ ਪਸਾਰਿਆ, ਇਹਦੇ 'ਚ ਬੜੇ ਤਰ੍ਹਾਂ ਦਾ ਚੋਗਾ ਪਾ ਰੱਖਿਆ।
ਵਿਕਾਰਾਂ ਦਾ, ਪਦਾਰਥਾਂ ਦਾ, ਧੀਆਂ ਪੁੱਤਰਾਂ ਦਾ, ਬੇਈਮਾਨੀ ਦਾ, ਚੋਰੀ ਦਾ, ਠੱਗੀ ਦਾ, ਬੜੇ ਤਰ੍ਹਾਂ ਦੇ ਨੇ ਚੋਗਾ ਪਾਤਸ਼ਾਹ ਜੀ ਕਹਿੰਦੇ ਨੇ ਮਾਇਆ ਨੇ ਪਾਇਆ ਹੋਇਆ। ਤੇ ਤ੍ਰਿਸ਼ਨਾ ਪੰਖੀ ਫਸਿਆ, ਤ੍ਰਿਸ਼ਨਾ ਦੇ ਵਿੱਚ ਫਸਿਆ ਹੋਇਆ ਜਿਹੜਾ ਮਨੁੱਖ ਆ ਨਾ, ਇਹ ਪੰਖੀ ਰੂਪ ਜਿਹੜਾ ਮਨੁੱਖ ਹੈ ਇਹ ਫਸ ਗਿਆ, ਕਹਿੰਦੇ ਤ੍ਰਿਸ਼ਨਾ ਕਰਕੇ ਫਸ ਗਿਆ। ਕਦੇ ਉਹਨੂੰ ਧੀਆਂ ਪੁੱਤਰਾਂ ਦੇ ਅੱਗੇ ਪੀੜ੍ਹੀਆਂ ਤੱਕ ਧਨ ਜੋੜਨ ਦੀ ਤ੍ਰਿਸ਼ਨਾ, ਕਦੇ ਵਡਿਆਈ ਦੀ ਤ੍ਰਿਸ਼ਨਾ, ਕਦੇ ਸੋਭਾ ਦੀ ਤ੍ਰਿਸ਼ਨਾ, ਕਦੇ ਚੰਗਾ ਕਹਾਉਣ ਦੀ ਤ੍ਰਿਸ਼ਨਾ, ਬੜੇ ਤਰ੍ਹਾਂ ਤ੍ਰਿਸ਼ਨਾ ਨਾ ਮਨੁੱਖ ਨੂੰ। ਇਹ ਬਹੁਤ ਵਾਰ ਆਪਾਂ ਜੀ ਜ਼ਿਕਰ ਕੀਤਾ, ਚਲੋ ਵੀ ਸਿੱਧੀ ਜਿਹੀ ਤ੍ਰਿਸ਼ਨਾ ਆਪਾਂ ਮੰਨ ਲੈਂਦੇ ਪਦਾਰਥਾਂ ਵਿੱਚ ਤ੍ਰਿਸ਼ਨਾ ਹੋ ਸਕਦਾ ਕਈ ਬੰਦੇ ਕੋਲੇ ਪਦਾਰਥ ਬਹੁਤ ਨੂੰ ਨਾ ਹੋਵੇ ਤੇ ਇੱਕ ਵਡਿਆਈ ਦੀ ਵੀ ਹੁੰਦੀ। ਬਹੁਤ ਗਹਿਰਾਈ ਤੱਕ ਜਾ ਕੇ ਜਿਹੜੀ ਤ੍ਰਿਸ਼ਨਾ ਮਨੁੱਖ ਦੇ ਕਰਮ ਕਰਦੀ ਹੈ, ਬਹੁਤ ਗਹਿਰੇ ਰੂਪ 'ਚ ਜਾ ਕੇ। ਕਈ ਵਾਰ ਬਾਹਰੋਂ ਹੀ ਮਨੁੱਖ ਨੂੰ ਲੱਗਦਾ ਹੁੰਦਾ ਵੀ ਇਹ ਬੰਦਾ ਤਾਂ ਬੜਾ ਸਬਰ ਸੰਤੋਖ ਵਾਲਾ ਜੀ, ਤੇ ਕਈ ਵਾਰ ਬੰਦਾ ਇੰਨਾ ਮਾਨਸਿਕ ਤੌਰ ਤੇ ਬਿਮਾਰ ਹੋਇਆ ਹੁੰਦਾ ਤ੍ਰਿਸ਼ਨਾ ਕਰਕੇ, ਲੈ ਵੀ ਫਲਾਨਾ ਬੰਦਾ ਮੈਨੂੰ ਚੰਗਾ ਨਹੀਂ ਜੇ ਕਹਿੰਦਾ। ਤ੍ਰਿਸ਼ਨਾ ਹੀ ਆ, ਤ੍ਰਿਸ਼ਨਾ ਤੇ ਪਦਾਰਥ ਦੀ ਵੀ ਹੋ ਗਈ ਆ, ਬਿਮਾਰੀ ਤੇ ਬਿਮਾਰੀ ਆ, ਕਿਸੇ ਦੇ ਅੰਦਰ ਪਈ ਆ, ਕਿਸੇ ਨੂੰ ਪ੍ਰਗਟ ਹੋ ਗਈ ਆ। ਕੋਈ ਵਿਚਾਰਾ ਬਾਹਰ ਪਦਾਰਥ ਵਾਸਤੇ ਤ੍ਰਿਸ਼ਨਾ ਕਰਦਾ ਤੇ ਕੋਈ ਮੇਰੇ ਵਰਗਾ ਇਸ ਕਰਕੇ ਕਰੀ ਜਾਂਦਾ ਮੈਨੂੰ ਸਾਰੇ ਚੰਗਾ ਕਹਿਣ। ਸਤਿਗੁਰੂ ਕਹਿ ਰਹੇ ਤ੍ਰਿਸ਼ਨਾ ਦੇ ਵਿੱਚ ਫਸਿਆ ਹੋਇਆ ਮਨੁੱਖ ਜਿਹੜਾ ਹੈ ਇਹ ਜਾਲ ਵਿੱਚ ਫਸ ਗਿਆ। ਤ੍ਰਿਸ਼ਨਾ ਪੰਖੀ ਫਸਿਆ ਨਿਕਸ ਨਾ ਪਾਏ ਮਾਏ, ਹੁਣ ਨਿਕਲਿਆ ਨਹੀਂ ਜਾ ਰਿਹਾ ਇੱਥੋਂ। ਜਿਵੇਂ ਤੋਤੇ ਸੀ ਵਿਚਾਰੇ ਪੜ੍ਹਦੇ ਤੇ ਰਹੇ ਨਾ ਵੀ ਸ਼ਿਕਾਰੀ ਆਊਗਾ, ਜਾਲ ਵਸਾਊਗਾ, ਚੋਗਾ ਪਾਊਗਾ, ਪਰ ਫਸਣਾ ਨਹੀਂ। ਆਪਾਂ ਵੀ ਪੜ੍ਹ ਹੀ ਰਹੇ ਹਾਂ ਵੀ ਭਾਈ ਲੋਭ ਮਾੜਾ ਹੁੰਦਾ, ਬਿਰਤੀ ਮਾੜੀ ਹੁੰਦੀ, ਬੇਈਮਾਨਾ ਮਾੜਾ ਹੁੰਦਾ, ਝੂਠ ਬੋਲਣਾ ਮਾੜਾ ਹੁੰਦਾ, ਜੂਠ ਛਾਣੀ ਮਾੜੀ ਹੁੰਦੀ, ਸਾਰਾ ਕੁਝ ਪੜ੍ਹ ਹੀ ਰਹੇ ਨਾ ਤੇ ਸਾਰਾ ਕੁਝ ਕਰ ਵੀ ਰਹੇ। ਹੁਣ ਜਾਲ ਵਿੱਚ ਫਸੇ ਹੋਏ ਆ, ਨਿਕਲਿਆ ਆਪਾਂ ਤੋਂ ਵੀ ਨਹੀਂ ਜਾ ਰਿਹਾ, ਇੰਨੇ ਗਹਿਰੇ ਫਸ ਚੁੱਕੇ ਆ ਮਾਨਸਿਕਤਾ ਕਰਕੇ ਨਿਕਲਿਆ ਨਹੀਂ ਜਾ ਰਿਹਾ। ਤੇ ਪਾਤਸ਼ਾਹ ਜੀ ਕਹਿੰਦੇ ਨਿਕਲਿਆ ਤਾਂ ਨਹੀਂ ਜਾ ਰਿਹਾ, ਜਿਹਨੇ ਕੀਤਾ ਤਿਸੈ ਨਾ ਜਾਣਈ। ਜਿਸ ਰੱਬ ਨੇ ਪੈਦਾ ਕੀਤਾ ਨਾ, ਫਿਰ ਜੇ ਤ੍ਰਿਸ਼ਨਾ ਤੇ ਉਹੀ ਮਿਟਾ ਸਕਦਾ ਨਾ। ਤ੍ਰਿਸ਼ਨਾ ਜਿਹੜੀ ਹੈ ਇਹ ਹਰ ਇੱਕ ਮਨੁੱਖ ਦੀ ਨਹੀਂ ਬੁੱਝਦੀ। ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁੱਝੀ ਹੈ। ਇਹ ਤ੍ਰਿਸ਼ਨਾ ਨੇ ਵੱਧਦੇ ਜਾਣਾ ਹੁੰਦਾ। ਇਹ ਬਹੁਤ ਵਾਰ ਆਪਾਂ ਇੱਥੇ ਕਥਾ ਕੀਤੀ, ਤ੍ਰਿਸ਼ਨਾ ਇੰਨਾ ਇਦਾਂ ਦੀ ਇੱਕ ਵਿਕਾਰ ਹੈ, ਇਦਾਂ ਦੀ ਇੱਕ ਚੀਜ਼ ਹੈ ਕਿ ਜਦੋਂ ਇੱਕ ਮਨੁੱਖ ਦੀ ਪੂਰੀ ਹੋ ਜਾਂਦੀ ਇਹ ਸੌ ਚੀਜ਼ਾਂ ਨੂੰ ਹੋਰ ਜਨਮ ਦੇ ਜਾਂਦੀ ਹੈ ਅੱਗੇ। ਇਹ ਕਿਸੇ ਵਿਰਲੇ ਮਨੁੱਖ ਦੀ ਬੁੱਝਦੀ ਆ, ਕੋਈ ਸਤਪੁਰਸ਼ ਦੀ ਬੁੱਝਦੀ ਆ। ਤੇ ਬੁੱਝਦੀ ਕਿਵੇਂ ਆ? ਜਦੋਂ ਗੁਰੂ ਦੇ ਦਿੱਤੇ ਨੂੰ ਦਾਤ ਸਮਝ ਲੈਂਦਾ, ਇਹ ਸਰੀਰ ਨੂੰ ਵੀ ਦਾਤ ਸਮਝ ਲੈਂਦਾ, ਮਨ ਨੂੰ ਵੀ ਦਾਤ ਸਮਝ ਲੈਂਦਾ, ਉਹਦੇ ਸਾਹ ਦਿੱਤੇ ਤੇ ਦੁੱਖ ਤੇ ਸੁੱਖ ਨੂੰ ਵੀ ਉਹ ਦਾਤ ਸਮਝ ਲੈਂਦਾ। ਇਹ ਬਹੁਤ ਆਪਾਂ ਕਾਰਾਂ ਕੋਠੀਆਂ ਤੇ ਪੜ੍ਹਿਆ ਲਿਖਿਆ ਤੁਕਾਂ ਵੀ ਹੋਵੇਗਾ ਨਾ, ਇਹ ਭੇ ਦਾਤ ਤੇਰੀ ਦਾਤਾਰ। ਮੇਰੇ ਵਰਗੇ ਮਨੁੱਖ ਦੀ ਮਾਨਸਿਕਤਾ ਇੰਨੀ ਹੇਠਲੇ ਪੱਧਰ ਤੇ ਚਲੀ ਗਈ ਕਿ ਉਹਨੂੰ ਕੱਲੀ ਕਾਰ ਹੀ ਦਾਤ ਲੱਗਦੀ ਆ, ਅਗਲੀ ਪੰਕਤੀ ਕੋਈ ਨਹੀਂ ਪੜ੍ਹਦਾ ਵੀ ਕੇਤਿਆਂ ਦੂਖ ਭੂਖ ਸਭ ਮਾਰ। ਪਾਤਸ਼ਾਹ ਭਾਵੇਂ ਤੂੰ ਭੁੱਖ ਦੇਵੇਂ, ਕੰਗਾਲੀ ਦੇ ਦੇ, ਗਰੀਬੀ ਦੇ ਦੇ, ਅਮੀਰੀ ਦੇ ਦੇ, ਸਾਰੀਆਂ ਤੇਰੀਆਂ ਦਾਤਾਂ ਨੇ, ਪਰ ਸਾਨੂੰ ਤਾਂ ਕੱਲੀ ਫੋਰਚੂਨ ਤੇਰੀ ਜੇ ਕੋਈ ਦਾਤ ਲੱਗਦੀ ਹੈ, ਭੁੱਖ ਪੱਖ ਕੋਈ ਦਾਤ ਨਹੀਂ ਲੱਗਦੀ, ਕੰਗਾਲੀ ਸਾਨੂੰ ਕੋਈ ਦਾਤ ਨਹੀਂ ਲੱਗਦੀ। ਇਹ ਉਹਨਾਂ ਮਨੁੱਖਾਂ ਦੀ ਗੱਲ ਹੈ, ਉਹਨਾਂ ਸਤਿਗੁਰਾਂ ਜਿਹਨਾਂ ਨੂੰ ਦੋਨੋਂ ਚੀਜ਼ਾਂ ਦਾਤ ਲੱਗਦੀਆਂ। ਪਾਤਸ਼ਾਹ ਜੀ ਕਹਿ ਰਹੇ ਜਿਨ ਕੀਤਾ ਤਿਸਹਿ ਨ ਜਾਣਈ, ਕਹਿੰਦੇ ਭਾਈ ਤੂੰ ਇਸ ਕਰਕੇ ਜਾਲ ਚੋਂ ਨਿਕਲ ਨਹੀਂ ਪਾ ਰਿਹਾ ਕਿ ਜਿਸ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ ਉਹਨੂੰ ਤੂੰ ਜਾਣਦਾ ਨਹੀਂ, ਉਹਦੇ ਬਾਰੇ ਸਮਝ ਨਹੀਂ ਰੱਖਦਾ, ਉਹਦੇ ਬਾਰੇ ਤੈਨੂੰ ਗਿਆਨ ਨਹੀਂ ਹੈਗਾ। ਫਿਰ ਫਿਰ ਆਵੈ ਜਾਈ ਦੇ ਕਰਕੇ ਤੂੰ ਮਾਇਆ ਦੇ ਜਾਲ ਵਿੱਚ ਫਿਰ ਫਸ ਜਾਂਦਾ, ਫਿਰ ਤੈਨੂੰ ਸ਼ਿਕਾਰ ਮੌਤ ਰੂਪੀ ਸ਼ਿਕਾਰੀ ਫਿਰ ਮਾਰ ਦਿੰਦਾ, ਫਿਰ ਜਨਮ ਦੇ ਤਰ੍ਹਾਂ ਆਉਣ ਜਾਣ ਇਸੇ ਪ੍ਰਕਾਰ ਬਣਿਆ ਰਹੇਗਾ ਜਿੰਨਾ ਚਿਰ ਤ੍ਰਿਸ਼ਨਾ ਦਾ ਭੋਗ ਨਹੀਂ ਪਏਗਾ। ਪਾਤਸ਼ਾਹ ਅੱਗੇ ਕਿਰਪਾ ਕਰਦੇ ਅਨੇਕ ਪ੍ਰਕਾਰੀ ਮੋਹਿਆ ਬਹੁ ਵਿਧ ਇਹ ਸੰਸਾਰ। ਮਾਇਆ ਨੇ ਬੜੇ ਤਰੀਕਿਆਂ ਨਾਲ ਕਹਿੰਦੇ ਮਨੁੱਖ ਨੂੰ ਮੋਹਿਆ ਹੋਇਆ। ਇਹਦੀ ਮੈਂ ਜੇ ਨੂੰ ਵਿਚਾਰ ਆਪਾਂ ਜੇ ਗਹਿਰੀ ਚ ਕਰਨੀ ਹੋਵੇ ਨਾ ਤੇ ਬੜਾ ਸਮਾਂ ਚਾਹੀਦਾ, ਕਿਉਂਕਿ ਸਮੇਂ ਦੀ ਆਪਣੇ ਕੋਲ ਘਾਟ ਹੈ। ਪਾਤਸ਼ਾਹ ਦੇ ਬੜੇ ਤਰੀਕਿਆਂ ਦੇ ਨਾਲ ਮਨੁੱਖ ਮੋਹਿਆ ਪਿਆ। ਜਿਵੇਂ ਹੁਣੇ ਆਪਾਂ ਵਚਨ ਸਾਂਝਾ ਕੀਤਾ ਸੀ ਨਾ, ਕਈ ਵਾਰ ਦੇਖੋ ਮਨੁੱਖ ਕੋਲੇ ਪੈਸਾ ਟਕਾ ਨਹੀਂ ਹੁੰਦਾ। ਹੁਣ ਆਪਾਂ ਇਹ ਥੋੜ੍ਹਾ ਕਹਿ ਸਕਦੇ ਬੰਦਾ ਮੁਕਤ ਹੀ ਆ। ਬਹੁਤ ਲੋਕ ਇੱਦਾਂ ਦੇ ਹੈ ਜਿਹੜੇ ਵਿਚਾਰੇ ਆਰਥਿਕ ਤੌਰ ਤੇ ਕਮਜ਼ੋਰ ਹਨ, ਧਰਾਤਲ ਤੇ ਸੌਂ ਰਹੇ ਹਨ, ਉਹਨਾਂ ਕੋਲੇ ਨਾ ਕੋਈ ਈਵਨ ਕਿ ਕਈਆਂ ਕੋਲ ਤੇ ਝੌਂਪੜੀ ਵੀ ਨਹੀਂ ਹੈਗੀ। ਹੁਣ ਇਹਦਾ ਭਾਵ ਇਹ ਨਹੀਂ ਹੈਗਾ ਕਿ ਮੁਕਤ ਹੋ ਚੁੱਕੇ ਆ ਉਹ, ਜਦੋਂ ਹੈ ਹੀ ਨਹੀਂ ਤੇ ਮੁਕਤ ਨਹੀਂ, ਪਰ ਇੱਕ ਹੋਣ ਦੀ ਇੱਛਾ, ਇੱਕ ਬਣਾਉਣ ਦੀ ਤ੍ਰਿਸ਼ਨਾ। ਪਾਤਸ਼ਾਹ ਜੀ ਕਹਿੰਦੇ ਬੜੇ ਤਰੀਕੇ ਨੇ ਤ੍ਰਿਸ਼ਨਾ ਦੇ ਕੋਲੇ ਆਪਣੇ ਜਾਲ ਵਿੱਚ ਫਸਾਉਣ ਦੇ। ਅਨੇਕ ਪ੍ਰਕਾਰੀ ਮੋਹਿਆ ਬਹੁ ਵਿਧ ਇਹ ਸੰਸਾਰ, ਬੜੇ ਵਿਧੀਆਂ ਦੇ ਨਾਲ ਇਸ ਸੰਸਾਰ ਨੂੰ ਇਹ ਮਾਇਆ ਨੇ ਆਪਣੇ ਵੱਲ ਮੋਹਿਆ ਹੋਇਆ। ਜਿਸ ਨੂੰ ਰੱਖਿਆ ਸੋ ਰਹੈ ਸਮਰੱਥ ਪੁਰਖ ਅਪਾਰ। ਇਹਦਾ ਬਚਦਾ ਉਹ ਹੈ ਜਿਹਨੂੰ ਰੱਬ ਬਚਾਵੇ। ਜਿਸ ਕਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਏ। ਆਪਾਂ ਤਾਂ ਇਸ ਪੰਕਤੀ ਨੂੰ ਸਿਰਫ ਉੱਥੇ ਹੀ ਖਿਲਾਰ ਲਿਆ ਵੀ ਠੀਕ ਹੈ, ਜਿਹਨੂੰ ਰੱਬ ਨੂੰ ਮੌਤ ਤੋਂ ਜਿਹਨੂੰ ਬਚਾ ਲਵੇ ਉਹਦਾ ਸਾਹਿਬ ਡਾਢਾ ਹੁੰਦਾ, ਜਿਹਨੂੰ ਵਿਕਾਰਾਂ ਤੋਂ ਬਚਾ ਲਵੇ ਉਹਦਾ ਵੀ ਡਾਢਾ ਹੁੰਦਾ। ਮੌਤ ਤੇ ਇੱਕ ਦਿਨ ਆਉਣੀ ਆਉਣੀ ਹੈ, ਇਹਦੇ ਨਿਸ਼ਚਿਤ ਹੀ ਹੈ। ਪ੍ਰਸ਼ਨ ਇਹ ਹੈ, ਅਸਲ ਵਿੱਚ ਗੱਲ ਇਹ ਹੈ ਕਿ ਵਿਕਾਰਾਂ ਤੋਂ ਕੌਣ ਬਚਦਾ, ਤ੍ਰਿਸ਼ਨਾ ਤੋਂ ਕੌਣ ਬਚਦਾ, ਬੇਈਮਾਨੀ ਤੋਂ ਕੌਣ ਬਚਦਾ। ਜੇ ਤੁਹਾਨੂੰ ਰੱਬ ਨੇ ਸਾਰੇ ਵਿਕਾਰਾਂ ਤੋਂ, ਬੇਈਮਾਨੀ ਤੋਂ, ਜੈਲਸੀ ਤੋਂ ਬਚਾ ਰੱਖਿਆ ਤੇ ਤੁਹਾਡਾ ਤਾਂ ਸਾਹਿਬ ਡਾਢਾ ਹੀ ਹੈ ਨਾ।
ਵੀ ਇਹ ਸੰਸਾਰ ਵਿੱਚ ਰਹਿੰਦਿਆਂ, ਪਦਾਇਕ ਸੰਸਾਰ ਵਿੱਚ ਰਹਿੰਦਿਆਂ, ਇਵਨ ਕਿ ਅੱਗ ਦੀ ਲਪੇਟ ਵਿੱਚ ਰਹਿੰਦਿਆਂ ਮਨੁੱਖ ਨੂੰ ਅੱਗ ਨਾ ਲੱਗੇ ਤੇ ਸਾਹਿਬ ਡਾਢਾ ਹੈਗਾ ਹੀ ਆ, ਪਰਮਾਤਮਾ ਰਾਖਾ ਉਹਦਾ ਹੈਗਾ ਹੀ ਆ। ਇਸ ਵਿਕਾਰਾਂ ਦੀ ਅੱਗ ਦੇ ਵਿੱਚ, ਜੈਲਸੀ ਦੀ ਅੱਗ ਦੇ ਵਿੱਚ ਮਨੁੱਖ ਬਿਲਕੁਲ ਸਾਫ਼ ਨਿਕਲ ਜਾਏ, ਬਿਨਾਂ ਕਾਲਸ ਤੋਂ ਨਿਕਲ ਜਾਏ, ਸਾਹਿਬ ਉਹਦਾ ਡਾਢਾ ਹੀ ਆ। ਪਰ ਆਪਾਂ ਤਾਂ ਉਦੋਂ ਮੰਨਦੇ ਜਦੋਂ ਰੱਬ ਬਿਲਕੁਲ ਮੌਤ ਦੇ ਮੂੰਹ ਚੋਂ ਕੱਢ ਲੈਂਦਾ ਨਾ ਵੀ ਠੀਕ ਆ ਭਾਈ, ਇਹਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕਦਾ ਕੋਈ। ਜਿਹਦਾ ਸਾਹਿਬ ਡਾਢਾ ਹੋਊਗਾ ਉਹਨੂੰ ਵਿਕਾਰ ਵੀ ਨਹੀਂ ਮਾਰ ਸਕਦੀ, ਉਹਨੂੰ ਤ੍ਰਿਸ਼ਨਾ ਕਤਲ ਨਹੀਂ ਕਰ ਸਕਦੀ, ਉਹਨੂੰ ਲੋਭ ਵੀ ਨਹੀਂ ਮਾਰ ਸਕਦਾ, ਉਹਨੂੰ ਕ੍ਰੋਧ ਵੀ ਨਹੀਂ ਮਾਰ ਸਕਦਾ, ਕਿਉਂਕਿ ਸਾਹਿਬ ਡਾਢਾ ਏ। ਪਾਤਸ਼ਾਹ ਨੇ ਕਹਿੰਦੇ ਜਿਸ ਨੂੰ ਰੱਖਿਆ ਸੋ ਰਹੈ। ਕਹਿੰਦੇ ਭਾਈ ਤ੍ਰਿਸ਼ਨਾ ਤੋਂ, ਇਹ ਮਾਇਆ ਤੋਂ ਉਹੀ ਬਚਦਾ ਜਿਹਨੂੰ ਰੱਬ ਰੱਖਦਾ।
ਕਿਰਪਾ ਕਰੀ
ਸੋ ਕਿਉਂਕਿ ਸਮਰੱਥ ਪੁਰਖ ਅਪਾਰ ਪਰਮਾਤਮਾ ਨੂੰ ਰੱਖਣ ਦੇ ਸਮਰੱਥ ਹੈ।
ਕਰਦੇ
ਦੁਨੀਆ ਦਾ ਕੋਈ ਫਿਲਾਸਫਰ, ਕੋਈ ਪ੍ਰੋਫੈਸਰ, ਕੋਈ ਵੈਦ, ਕੋਈ ਹਕੀਮ ਇਹ ਮਨੁੱਖ ਨੂੰ ਵਿਕਾਰਾਂ ਤੋਂ ਨਹੀਂ ਬਚਾ ਸਕਦਾ, ਕਿਉਂਕਿ ਵੈਦ ਹਕੀਮ ਨੇ ਪੈਦਾ ਹੀ ਨਹੀਂ ਕੀਤੇ, ਤੇ ਜਿਹਨੇ ਪੈਦਾ ਕੀਤੇ ਆ ਉਹ ਤੋਂ ਬਚਾ ਵੀ ਸਕਦਾ ਹੁੰਦਾ।
ਪਾਤਸ਼ਾਹ, ਅੱਜ ਚਾਚੀ
ਜਿਹਨੇ ਚੀਜ਼ ਬਣਾਈ ਹੁੰਦੀ ਉਹਦੇ ਕੋਲ ਹੱਲ ਹੁੰਦਾ, ਤੇ ਮਨੁੱਖ ਨੇ ਤਾਂ ਪੈਦਾ ਹੀ ਨਹੀਂ ਕੀਤੇ, ਤੇ ਪੈਦਾ ਹੀ ਪਰਮਾਤਮਾ ਨੇ ਬਣਾ ਕੇ ਭੇਜੇ। ਪਾਤਸ਼ਾਹ ਨੇ ਭਾਈ ਉਹ ਰੱਬ ਇਹ ਵਿਕਾਰਾਂ ਤੋਂ ਬਚਾਉਣ ਦੇ ਸਮਰੱਥ ਹੈ। ਹਰ ਜਨ ਹਰ ਲਿਵ ਉਧਰੇ ਨਾਨਕ ਸਦ ਬਲਿਹਾਰ। ਕਹਿੰਦੇ ਜਿਨ੍ਹਾਂ ਜਿਹੜੇ ਸਤਪੁਰਸ਼ ਹਰੀ ਦੇ ਜਨ ਪਰਮਾਤਮਾ ਨਾਲ ਲਿਵ ਜੋੜ ਕੇ ਇਹ ਤੋਂ ਜਿਨ੍ਹਾਂ ਦਾ ਭਵਜਲ ਸੰਸਾਰ ਤੋਂ ਤਰ ਗਏ ਆ, ਉਧਰ ਗਏ ਹੈ, ਤੇ ਨਾਨਕ ਸਦ ਬਲਿਹਾਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਿਰਪਾ ਕਰਦੇ ਕਿ ਉਹਨਾਂ ਸਤਪੁਰਸ਼ਾਂ ਤੋਂ ਅਸੀਂ ਸੈਂਕੜੇ ਵਾਰ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਸੋ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਵਿੱਚ ਕਿਰਪਾ ਕਰਦੇ ਭਾਈ ਜਿਹੜੇ ਕਹਿੰਦੇ ਵਕਤੀ ਤੌਰ ਤੇ ਪਦਾਰਥ ਵਿਕਾਰ ਵਾਸ਼ਨਾਵਾਂ ਮਿੱਠੀਆਂ ਲੱਗਦੀਆਂ ਨੇ ਨਾ, ਅੰਤ ਨੂੰ ਇਹਨਾਂ ਦਾ ਜਿਹੜਾ ਸਵਾਦ ਹੈ ਉਹ ਕੁੜੱਤਣ ਵਿੱਚ ਆਉਣਾ। ਸੋ ਜਿਹੜੀ ਚੀਜ਼ ਦਾ ਸਵਾਦ ਕੁੜੱਤਣ ਵਿੱਚ ਆਵੇ ਤੇ ਮਨੁੱਖ ਕਦੇ ਵੀ ਉਸ ਚੀਜ਼ ਨੂੰ ਪਸੰਦ ਨਹੀਂ ਕਰਦਾ। ਗੱਲ ਇਹ ਹੈ ਕਿ ਪਦਾਰਥ ਜਿਹੜੇ ਹਨ ਵਕਤੀ ਤੌਰ ਤੇ ਮਨੁੱਖ ਨੂੰ ਮਿੱਠੇ ਲੱਗਦੇ, ਵਿਕਾਰ, ਬੇਈਮਾਨਾ, ਈਰਖਾ, ਪਰ ਇਹਨਾਂ ਦਾ ਸਵਾਦ ਸਮਝ ਨਹੀਂ ਤਾਂ ਆਉਣੀ ਭਾਈ ਇਹ ਗਲਤ ਨੇ, ਕੌੜੇ ਆ, ਜੇ ਮੱਤ ਗੁਰੂ ਵਾਲੀ ਹੋਏਗੀ। ਜੇ ਸਮਝ ਆਏਗੀ ਜੋ ਦਿਸੈ ਸੋ ਬਿਨਸਣਾ। ਜੇ ਇਹ ਗੱਲ ਸਮਝ ਆ ਜਾਏਗੀ ਨਾ ਵੀ ਬੇਈਮਾਨੀ ਨਾਲ ਜੋੜਿਆ ਹੋਇਆ ਧਨ ਵੀ ਨਹੀਂ ਰਹਿਣਾ, ਇਵਨ ਕਿ ਧਨ ਤੇ ਜਿਹੜਾ ਆਪਾਂ ਹੱਕ ਦੀ ਕਮਾਈ ਕਰਕੇ ਜੋੜਿਆ ਉਹ ਵੀ ਨਹੀਂ ਰਹਿਣਾ, ਤੇ ਬੇਈਮਾਨੀ ਵਾਲਾ ਤਾਂ ਰਹਿਣਾ ਹੀ ਨਹੀਂ ਹੈਗਾ। ਤੇ ਇਹ ਸਮਝ ਤਾਂ ਆਏਗੀ ਜੇ ਮੱਤ ਗੁਰੂ ਵਾਲੀ ਹੋਏਗੀ, ਜੇ ਵਿਵੇਕ ਬੁੱਧ ਜਾਗੇਗੀ, ਮਾੜੀ ਜਿਹੀ ਜਿਹੜੀ ਬੁੱਧੀ ਹੈ ਤੀਖਣ ਹੋਏਗੀ, ਗੁਰੂ ਇਹ 'ਚ ਪ੍ਰਵੇਸ਼ ਕਰੇਗਾ ਤਾਂ ਇਸ ਪਦਾਰਥ ਦੀ ਇਹ ਵਿਣਸਨਹਾਰ ਦੀ ਸਮਝ ਆਏਗੀ। ਪਾਤਸ਼ਾਹ ਨੇ ਜਿਨ੍ਹਾਂ ਨੂੰ ਕਹਿੰਦੇ ਵੀ ਸਮਝ ਆ ਗਈ ਆ, ਜਿਹਨੂੰ ਇਸ ਗਿਆਨ ਆ ਗਿਆ, ਜਿਹਨਾਂ ਦੀ ਵਿਵੇਕ ਬੁੱਧ ਜਾਗ ਗਈ ਆ, ਉਹਨਾਂ ਤੋਂ ਪਾਤਸ਼ਾਹ ਨੇ ਅਸੀਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਸੋ ਕੱਲ੍ਹ ਆਪਾਂ ਅਗਲਾ ਪਾਵਨ ਸ਼ਬਦ ਵਿਚਾਰਾਂਗੇ, ਸ੍ਰੀ ਰਾਗ ਮਹੱਲਾ ਪੰਜਵਾਂ ਘਰ ਦੂਜਾ। ਗੋਇਲ ਆਇਆ ਗੋਇਲੀ ਕਿਆ ਤਿਸ ਡੰਪ ਪਸਾਰ, ਮੋਹਲਤ ਪੁੰਨੀ ਚੱਲਣਾ ਤੂੰ ਸੰਭਲ ਘਰ ਬਾਰ। ਇਸ ਪਾਵਨ।
ਸ਼ਬਦ ਦੀ ਵਿਚਾਰ ਕੱਲ੍ਹ ਕਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਵਿਚਾਰ ਸ਼ੁੱਧ ਵਿਚਾਰ ਕਰਨ ਦੀ ਸਮੱਤ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬੇ ਕਮਾਲ, ਜਬਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ, ਸਰਵਰੇ ਕਾਇਨਾਤ, ਦੋ ਜਹਾਨ ਵਾਲੀ, ਜੁਗ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।